ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਸੀ ਅਸੀਂ ਕੜ੍ਹੀ, ਜਿਹਨੂੰ ਅੰਮ੍ਰਤੀ ਵੀ ਕਹਿ ਦਿੰਦੇ ਆ, ਤੇ ਉਹਦੇ ਲਈ ਅਸੀਂ ਲੈ ਲਈ ਦਹੀਂ। ਸਾਡੇ ਕੋਲ ਲੱਸੀ ਹੈ ਨਹੀਂ ਸੀ, ਤਾਂ ਕਰਕੇ ਅਸੀਂ ਦਹੀਂ ਲੈ ਲਈ ਤੇ ਉਹਦੇ 'ਚ ਪਾਣੀ ਪਾ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਲੱਸੀ ਦੀ ਤਰ੍ਹਾਂ ਘੋਲ ਬਣਾ ਲਾਂਗੇ ਉਹਦਾ ਆਪਾਂ, ਤੇ ਉਹਦੇ 'ਚ ਕੋਈ ਵੀ ਲੰਪ ਨਾ ਰਹੇ। ਤੇ ਇਸ ਤੋਂ ਬਾਅਦ 'ਚੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਤਾਂ ਇਹਦੇ ਵਿੱਚ ਆਪਾਂ ਕਰ ਲਾਂਗੇ ਇਹ ਐਡ ਬੇਸਨ। ਬੇਸਨ ਅਸੀਂ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਉੱਪਰ ਲਿਆ ਸੀ, ਸਾਨੂੰ ਜ਼ਿਆਦਾ ਨਹੀਂ ਸੀ ਚਾਹੀਦਾ, ਤਾਂ ਕਰਕੇ ਅਸੀਂ ਇੰਨਾ ਕੁ ਲਿਆ। ਤੁਸੀਂ ਉਹਦੇ ਆਪਣੀ ਉਹਦੇ ਅਕੋਰਡਿੰਗ ਬਣਾ ਸਕਦੇ ਹੋ, ਜਿੰਨੀ ਕੁ ਤੁਸੀਂ ਬਣਾਉਣੀ ਆ ਉਨੀ ਬੇਸਨ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਤੇਲ ਰੱਖ ਲੈਣਾ ਗਰਮ ਕਰਨ ਲਈ, ਵਧੀਆ ਗਰਮ ਹੋਣਾ ਚਾਹੀਦਾ ਤੁਹਾਡਾ ਤੇਲ। ਤੇ ਇਹਦੇ ਬਾਅਦ 'ਚੋਂ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਿਆਂਗੇ ਤੇ ਜ਼ੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਇਹਦੇ ਨਾਲ ਹੀ ਤੁਸੀਂ ਲਸਣ ਵੀ ਐਡ ਕਰ ਸਕਦੇ ਹੋ, ਲਸਣ ਨਾਲ ਹੋਰ ਵੀ ਸੋਹਣਾ ਫਲੇਵਰ ਆਉਂਦਾ, ਸਵਾਦ ਵਧੀਆ ਆਉਂਦਾ। ਸਾਡੇ ਕੋਲ ਲਸਣ ਹੈ ਨਹੀਂ ਸੀਗਾ ਤੇ ਤਾਂ ਕਰਕੇ ਅਸੀਂ ਐਡ ਨਹੀਂ ਕਰਿਆ, ਪਰ ਤੁਸੀਂ ਲਸਣ ਐਡ ਕਰ ਸਕਦੇ ਹੋ। ਤੇ ਪਿਆਜ਼ ਪਾ ਦਿਆਂਗੇ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਹਲਕਾ ਲਾਈਕ ਹਲਕਾ ਬਰਾਊਨ ਕਰ ਲਾਂਗੇ ਆਪਾਂ ਆਪਣੇ ਪਿਆਜ਼ ਨੂੰ, ਜ਼ਿਆਦਾ ਨਹੀਂ ਉਹਨੂੰ ਬਰਨ ਨਹੀਂ ਕਰਨਾ ਹੈਗਾ। ਤੇ ਭੁੰਨਣ ਤੋਂ ਬਾਅਦ ਉਹਦੇ ਵਿੱਚ ਆਪਾਂ ਗ੍ਰੀਨ ਚਿੱਲੀ ਪਾ ਦਿਆਂਗੇ ਤੇ ਥੋੜ੍ਹਾ ਰੈੱਡ ਟਮੈਟੋ ਪਾ ਦਿਆਂਗੇ ਤੇ ਇਹਨਾਂ ਨੂੰ ਇਕੱਠਿਆਂ ਨੂੰ ਆਪਾਂ ਉਹ ਕਰ ਲਾਂਗੇ, ਭੁੰਨ ਲਵਾਂਗੇ। ਸਾਡੇ ਕੋਲ ਜਿਵੇਂ ਮੈਂ ਦੱਸਿਆ ਨਹੀਂ ਸੀਗਾ, ਲਸਣ ਨਹੀਂ ਸੀਗਾ, ਤਾਂ ਅਸੀਂ ਪੇਸਟ ਪਾਤਾ, ਅਦਰਕ ਤੇ ਲਸਣ ਦਾ ਪੇਸਟ ਅਸੀਂ ਐਡ ਕਰਤਾ, ਜਿੰਜਰ ਗਾਰਲਿਕ ਪੇਸਟ ਵੀ ਕਹਿ ਦਿੰਦੇ ਆ ਜਿਹਨੂੰ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਮੈਂ ਜ਼ਿਆਦਾ ਭੁੰਨਣਾ ਨਹੀਂ ਹੈ ਤੇ ਮਸਾਲੇ ਐਡ ਕਰ ਲਓ। ਇਹ ਤੋਂ ਬਾਅਦ 'ਚੋਂ ਆਪਾਂ ਇਹਨਾਂ ਨੂੰ ਹਲਦੀ ਕਰ ਲਈ, ਨਮਕ ਪਾ ਲਓ ਆਪਦੇ ਸਵਾਦ ਅਨੁਸਾਰ, ਤੁਸੀਂ ਪਾ ਸਕਦੇ ਹੋ, ਜਿੰਨਾ ਜਿੰਨਾ ਤੁਹਾਨੂੰ ਪਸੰਦ ਆ ਤੁਸੀਂ ਓਨਾ ਓਨਾ ਪਾ ਸਕਦੇ ਹੋ। ਅਸੀਂ ਗ੍ਰੀਨ ਚਿੱਲੀ, ਹਰੀ ਮਿਰਚ ਤਾਂ ਅਸੀਂ ਪਹਿਲਾਂ ਵੀ ਪਾਈ ਹੋਈ ਸੀ, ਪਰ ਸਾਨੂੰ ਥੋੜ੍ਹੀ ਸਪਾਈਸੀ ਪਸੰਦ ਆ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਰੈੱਡ ਚਿੱਲੀ ਵੀ ਨਾਲ ਐਡ ਕਰਤੀ ਹੈ, ਲਾਲ ਮਿਰਚ। ਤੇ ਇਹ ਤੋਂ ਬਾਅਦ 'ਚੋਂ ਅਸੀਂ MDH ਦਾ ਮਸਾਲਾ ਯੂਜ਼ ਕਰਦੇ ਹਾਂ, ਸਬਜ਼ੀ ਮਸਾਲਾ, ਉਹ ਐਡ ਕਰ ਲਾਂਗੇ, ਫਲੇਵਰ ਬਹੁਤ ਸੋਹਣਾ ਆਉਂਦਾ ਇਹਦੇ ਨਾਲ। ਤੇ ਇਹ ਤੋਂ ਬਾਅਦ 'ਚੋਂ ਸਾਰਿਆਂ ਦੇ ਘਰਾਂ 'ਚ ਹੁੰਦਾ ਹੀ ਹੈ ਗਰਮ ਮਸਾਲਾ, ਉਹ ਪਾ ਲਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ। ਬਹੁਤ ਹੀ ਸੌਖੀ ਆ ਬਣਾਉਣੀ, ਤੁਸੀਂ 15 ਮਿੰਟਾਂ 'ਚ ਜੇ ਕੋਈ ਸਬਜ਼ੀ ਨਹੀਂ ਹੈ ਤੁਹਾਡੇ ਘਰੇ ਤਾਂ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਤੇ ਬਸ ਫਿਰ ਇਹਦੇ ਵਿੱਚ ਆਪਾਂ ਆਪਣਾ ਜਿਹੜਾ ਪੇਸਟ ਤਿਆਰ ਕੀਤਾ ਸੀ, ਘੋਲ ਤਿਆਰ ਕੀਤਾ ਸੀ ਬੇਸਣ ਦਾ, ਉਹ ਐਡ ਕਰ ਦਿਆਂਗੇ ਤੇ ਤੁਹਾਡੀ ਕੜ੍ਹੀ ਬਣ ਕੇ ਤਿਆਰ ਹੈ। ਤੇ ਇਹਨੂੰ 10 ਮਿੰਟ ਹਲਕੀ ਗੈਸ 'ਤੇ ਰੱਖੀ ਰੱਖਣਾ ਤੇ ਤੁਹਾਡੀ ਕੜ੍ਹੀ ਬਣ ਕੇ ਤਿਆਰ ਆ। ਬਹੁਤ ਹੀ ਸਵਾਦ ਤਿਆਰ ਹੋਈ ਆ, ਤੁਸੀਂ ਖਾ ਕੇ ਜ਼ਰੂਰ ਦੇਖਿਓ, ਬਣਾ ਕੇ ਦੇਖਿਓ। Thank you.